ਸਰਪੰਚ ਸਾਹਿਬ ਨੇ ਪਿੰਡ ਨੂੰ ਸਾਰਿਆਂ ਨੂੰ ਨਾਲ ਕਰਕੇ ਹੁਣ ਸਰਪੰਚ ਸਾਹਿਬ ਨੇ ਉਹਨਾਂ ਨੂੰ ਸਾਰੇ ਪਿੰਡ ਮਦਦ ਕਰ।
ਉਸ ਤਰ੍ਹਾਂ ਨਹੀਂ, ਕੋਈ ਨੰਬਰ ਨੰਬਰ ਨਹੀਂ ਹੈਗਾ, ਨੰਬਰ ਪਲੇਟ।
ਸਾਨੂੰ ਦੋ ਦਿਨ ਪਿੰਡੋਂ ਰੋਟੀ ਸਾਨੂੰ ਪਿੰਡ ਵਾਲਿਆਂ ਖਵਾਈ ਲਿਆ ਕੇ ਪਿੰਡੋਂ ਆਪਣੇ ਆਪਣੇ ਪਕਾ ਪਕਾ। ਉਹ ਪਿੰਡ ਨੇ ਬਹੁਤ ਹੈਲਪ ਕੀਤੀ ਸਾਡੀ।
ਹਾਂਜੀ, ਆਪਣਾ ਨਾਮ ਦੱਸ ਕੇ।
ਨੀਲਾ।
ਕੀ ਸਾਰਾ ਮੈਟਰ ਹੋਇਆ ਸੀ, ਜ਼ਰਾ ਦੱਸੋ।
ਡੰਗਰ ਜਿਹੜੇ ਸਾਰੇ ਸੜ ਗਏ ਨਾ।
ਹੋਇਆ ਕੀ ਸੀ?
ਅਹ ਅੱਗ ਲੱਗੀ ਏ।
ਅੱਛਾ।
ਪਤਾ ਨਹੀਂ ਕਿੱਧਰੋਂ ਆਈ, ਪਤਾ ਕੋਈ ਨਹੀਂ ਲੱਗਾ ਜਿਹੜੇ।
ਕਦੋਂ ਦੀ ਗੱਲ ਹੈਗੀ ਹੈ?
ਪਤਾ ਨਹੀਂ ਅੱਠ ਦਿਨ ਹੋ ਗਏ, ਸੱਤ ਦਿਨ ਹੋਏ ਨੇ।
ਇੱਕ ਤਰੀਕ।
ਇਹ- ਇੱਕ ਤਰੀਕ ਦੀ।
ਤੇ ਕੀ ਕੀ ਨੁਕਸਾਨ ਹੋਇਆ ਸੀ?
ਸਾਰਾ ਹੀ ਨੁਕਸਾਨ ਹੋ ਗਿਆ, ਗਹਿਣਾ ਵਟਾ ਸੀ ਜਿਹੜਾ ਉਹ ਵੀ ਸੜ ਗਿਆ, ਡੰਗਰ ਸੀ ਉਹ ਵੀ ਮਰ ਗਏ, ਜਿਹੜਾ ਸਮਾਨ ਘਰਾਂ ਦਾ ਸੀ ਉਹ ਵੀ ਸੜ ਗਿਆ, ਸਿਰਫ ਜੀ ਨਿਕਲੇ ਨਾ।
ਹੂੰ।
ਹੋਰ ਕੁਝ ਨਹੀਂ ਨਿਕਲਿਆ। ਤਨ ਦੇ ਕੱਪੜੇ ਨਿਕਲੇ ਤੇ ਗਲ ਪਾਏ ਸੀ।
ਤੁਹਾਡੇ ਕਿੰਨੇ ਡੰਗਰ ਮਰੇ?
ਮੇਰੇ ਮਰ ਗਏ ਬਾਰਾਂ, ਬਾਰਾਂ ਹੀ ਕੋਲੇ ਤੇ ਬਾਰਾਂ ਹੀ ਮਰ ਗਏ ਨਾ।
ਘਰ ਦਾ ਵੀ ਕੋਈ ਨੁਕਸਾਨ ਹੋਇਆ? ਘਰ ਦਾ ਵੀ ਕੋਈ ਨੁਕਸਾਨ ਹੋਇਆ?
ਘਰ ਦਾ ਫੰਡ ਕੇ ਨੁਕਸਾਨ ਹੋਇਆ, ਜਿਹੜਾ ਗਹਿਣਾ ਗੱਟਾ ਸੀ ਉਹ ਵੀ ਸੜ ਗਿਆ, ਜਿਹੜਾ ਲੀੜਾ ਵੱਟਾ ਸੀ ਉਹ ਵੀ ਸੜ ਗਿਆ, ਭਾਂਡੇ ਟੀਂਡੇ ਖੋਲੀ, ਕੋਈ ਚੀਜ਼ ਨਹੀਂ ਬਚੀ, ਸਿਰਫ ਜਾਨ ਲੈ ਕੇ ਭੱਜਿਆ।
ਤੇ ਜਿਹੜਾ ਇਹ ਸਾਰਾ ਸਮਾਨ ਹੈ, ਪਿੰਡ ਵੱਲੋਂ ਮਦਦ ਕੀਤੀ ਗਈ?
ਇਹ ਪਿੰਡੋਂ ਮਦਦ ਕੀਤੀ, ਕੋਈ ਆਪਣੇ ਰਿਸ਼ਤੇਦਾਰਾਂ ਨੇ ਮਦਦ ਕੀਤੀ ਤੇ ਫਿਰ ਉੱਤੇ ਲੈਣ ਵਾਲੇ ਲੀੜੇ ਬਣੇ।
ਆਪਣੇ ਰਿਸ਼ਤੇਦਾਰਾਂ ਨੂੰ
ਜਿਸ ਵੇਲੇ ਅਸੀਂ ਇੱਥੋਂ ਨਿਕਲਿਆ ਸੜਕ ਤੇ ਗਏ ਹਾਂ, ਸਾਡੇ ਸਿਰ ਤੇ ਪਰਨਾ ਵੀ ਕੋਈ ਨਹੀਂ, ਕੱਪੜਾ ਵੀ ਕੋਈ ਨਹੀਂ। ਆ ਪਿੰਡੋਂ ਲੋਕ ਆਇਆ, ਉਹਨਾਂ ਨੇ ਆ ਕੇ ਸਾਡੇ ਬੱਚਿਆਂ ਦੇ ਕੱਪੜੇ ਸੁੱਟੇ ਸਿਰ ਤੇ, ਸਾਡੇ ਸਿਰ ਤੇ ਕੱਪੜੇ ਸੁੱਟੇ ਨੇ।
ਹੂੰ।
ਤੇ ਫਿਰ ਅਸੀਂ ਲੈ ਗਏ, ਉਹਨਾਂ ਨੇ ਉਹ ਧਰਮਸ਼ਾਲਾ ਦੇ ਲਾਗੇ ਲਾ ਕੇ ਉੱਥੇ ਬਿਠਾਏ ਨੇ।
ਦੋ ਦਿਨ ਰੋਟੀ ਪਿੰਡ
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਡੰਗਰਾਂ ਦੀ ਮਦਦ ਕਰਨੀ ਆ, ਜੀਆਂ ਦੀ, ਅਹ, ਭਾਂਡੇ ਫੜਕੇ ਦੀ ਮਦਦ ਕਰਨੀ ਆ, ਮੈਂ ਜ਼ਿਆਦਾ ਕਰਨੀ ਆ ਡੰਗਰਾਂ ਦੀ ਮਦਦ। ਵੀ ਬੜੇ ਆਏ ਸੀ ਤੇ ਆਂਡੀ ਨਾ।
ਕੋਈ ਆਇਆ ਸੀ ਇੱਥੇ ਤੁਹਾਡੀ ਮਦਦ ਵਾਸਤੇ ਵੈਸੇ? ਕੌਣ ਕੌਣ ਆਇਆ ਸੀ?
ਮਦਦ ਲਈ।
ਮਦਦ ਤਾਂ ਯਾਰੋਂ ਮੱਲਾ ਆਇਆ ਸੀ ਤੇ ਉਹਨੇ ਮਦਦ ਕੀਤੀ, ਆ ਕੇ ਉਹਨੇ ਚੈੱਕ ਦਿੱਤਾ ਸੀ ਲੱਖ ਲੱਖ ਰੁਪਈਏ ਦਾ ਤੇ ਪੁੱਜਿਆ ਨਹੀਂ ਜੀ।
ਹੂੰ। ਅੱਛਾ।
ਹਾਂ।
ਠੀਕ। ਅਹ ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ, ਕੀ ਸਾਰਾ ਮੈਟਰ ਹੋਇਆ ਸੀ ਉਹ ਦੱਸੋ।
ਚਲੋ ਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਜੀ ਆਪਣਾ ਅਬਦੁਲ ਕਰੀਮ ਨਾਂ ਆ। ਪਹਿਲਾ ਘਰ ਜਿਹੜਾ ਇੱਧਰੋਂ ਆਉਂਦਾ ਉਹ ਸੜਕ ਵਾਲੇ ਪਾਸਿਓਂ, ਮਤਲਬ ਇਹ ਤਕਰੀਬਨ ਸਾਢੇ ਨੌ ਵਜੇ ਅੱਗ ਲੱਗੀ ਹੈ। ਪਿੱਛੋਂ ਅੱਗ ਲੱਗੀ ਆ ਜਦੋਂ ਹਨੇਰ ਵਗਦਾ ਸੀ।
ਹੂੰ।
ਇੱਕ ਤਰੀਕ ਦੀ ਗੱਲ ਆ।
ਕੀ ਕੀ ਨੁਕਸਾਨ ਹੋਇਆ ਅੱਗ ਲੱਗਣ ਦੇ ਕਾਰਨ?
ਨੁਕਸਾਨ ਬਹੁਤ ਹੋ ਗਿਆ ਜੀ, ਮੰਝਾਂ, ਗਾਵਾਂ, ਬਾਕੀ ਘਰ ਦਾ ਲੀੜਾ ਕੱਪੜਾ, ਗਹਿਣਾ, ਪੈਸਾ ਜੋ ਵੀ ਸੀ ਨਾ, ਸਭ ਕੁਝ ਸੜ ਗਿਆ।
ਕੋਈ ਆਇਆ ਸੀ ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਜਾਂ ਕੋਈ ਮਿਲ ਕੇ ਗਿਆ ਹੋਵੇ?
ਨਹੀਂ ਜੀ, ਉਹ ਤੋਂ ਬਾਅਦ ਸਾਡੇ ਕੋਲ ਪਿੰਡ ਦੇ ਲੋਕੀ ਦੇ ਉਸ ਦਿਨ ਸਾਰੇ ਮਤਲਬ ਸਭ ਪਬਲਿਕ ਸਾਡੇ ਕੋਲ ਪਿੰਡ ਦੀ ਬਹੁਤ ਆਈ ਆ।
ਹੂੰ।
ਬਾਕੀ ਸਰਪੰਚ ਸਾਹਿਬ ਉਹਨਾਂ ਨੇ ਸਾਡੀ ਬੜੀ ਹੈਲਪ ਕੀਤੀ ਆ। ਬਾਕੀ ਲੀੜਾ ਕੱਪੜਾ ਜੋ ਵੀ ਸਾਨੂੰ ਪਿੰਡ ਨੇ ਦਿੱਤਾ ਵਾ, ਉਹਨਾਂ ਨੇ ਸਾਡੀ ਹੈਲਪ ਕੀਤੀ।
ਹੂੰ।
ਮੁੜ ਕੇ ਅਸੀਂ ਫਿਰ ਜਾਂ ਕਰਕੇ ਜਾ ਕੇ ਇੱਥੇ ਮਤਲਬ ਬਹਿਣ ਜੋਗੇ ਹੋਏ। ਸਾਡੇ ਕੋਲ ਬਹਿਣ ਦਾ ਕੋਈ ਸਾਧਨ ਨਹੀਂ ਸੀ, ਕੋਈ ਸੰਬੰਧ ਨਹੀਂ ਸੀ ਹੈਗਾ ਅਰੇ ਬਚਿਆ ਹੈਗਾ।
ਅੱਛਾ।
ਸਾਡੇ ਕੋਲ ਕੋਈ ਲੀੜਾ ਕੱਪੜਾ, ਕੋਈ ਚੀਜ਼ ਇੰਨੀ ਕੁ ਨਹੀਂ ਸੀ ਬਚੀ।
ਹੂੰ।
ਬਾਕੀ ਮੱਝਾਂ ਗਾਵਾਂ ਬਹੁਤ ਸੜੇ, ਘੱਟੋ ਘੱਟ ਵੀ ਨਾ ਪੈਂਤਾਲੀ ਛਿਆਲੀ ਮੱਝਾਂ ਜਿਹੜੀਆਂ ਮਰ ਗਈਆਂ, ਮਰ ਚੁੱਕੀਆਂ ਸੀ ਮੌਕੇ 'ਤੇ। ਕੋਈ ਅਜੇ ਵੀ ਮਤਲਬ ਮਰਨੀਆਂ ਮੈਂ ਕੋਈ ਜਿਹੜੀਆਂ ਸੜੀਆਂ ਅਜੇ ਵੀ ਮਰਨੀਆਂ।
ਹੂੰ।
ਹਾਂਜੀ, ਪੰਜਾਂ ਪੰਜ ਘਰ ਇੱਥੇ ਅਸੀਂ ਰਹਿੰਦੇ ਹਾਂ। ਪੰਜਾਂ ਘਰਾਂ ਦੇ ਵਿੱਚੋਂ ਨਾ ਕੋਈ ਵੀ ਕੋਈ ਵੀ ਘਰ ਜਿਹੜਾ ਹੈ ਮਤਲਬ ਵਾ- ਉਹ ਅੱਧੋਂ ਮਤਲਬ ਸਾਡੇ ਦੇ ਬਿਨਾਂ ਨਹੀਂ ਰਿਹਾ ਪੂਰਾ।
ਹੂੰ।
ਅੱਛਾ, ਤੁਹਾਡਾ ਇਲਾਕਾ ਕਿਹੜਾ ਹੈ?
ਸਾਡਾ ਇਲਾਕਾ ਇੱਧਰ ਹੀ ਹੈ, ਅੰਮ੍ਰਿਤਸਰ ਅਸੀਂ ਰਹਿਣ ਵਾਲੇ ਹਾਂ ਇੱਧਰ ਹੀ ਆ।
ਪਿੰਡ ਦਾ ਨਾਮ?
ਪਿੰਡ ਆਪਣਾ ਅਦਲੀ ਵਾਲ ਪਿੰਡ ਹੈ।
ਅਗਲੀ ਗੱਲ।
ਅ, ਹਾਂਜੀ ਸਰ, ਕੋਈ ਆਇਆ ਸੀ ਤੁਹਾਡੀ ਇੱਥੇ ਮਦਦ ਕਰਨ ਦੇ ਲਈ?
ਹਾਂਜੀ ਹਾਂਜੀ, ਧਾਰੀਵਾਲ ਸਾਹਿਬ ਆਏ ਸੀ, ਮੈਂਗਰੀ ਸਾਹਿਬ ਹੁਣੀ ਆਏ, ਉਹ ਸਾਡੀ ਹੈਲਪ ਮਤਲਬ ਪੰਜ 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 ਲੱਖ ਦਾ ਚੈੱਕ ਸਾਨੂੰ ਦੇ ਗਏ ਆ, ਲੱਖ ਲੱਖ ਰੁਪਏ ਆ ਕੇ ਘਰ ਨੂੰ ਉਹ ਦੇ ਗਏ ਚੈੱਕ।
ਹੂੰ। ਅੱਛਾ। ਹੂੰ।
ਹਾਂਜੀ, ਸਰਪੰਚ ਸਾਹਿਬ ਉਹਨਾਂ ਨੇ ਸਰ ਬਾਂਹ ਸਰਪੰਚ ਉਹਨਾਂ ਨੇ ਫੜੀ ਸਾਡੀ, ਮਤਲਬ ਅਲੀ ਅਦਲੀ ਆਲ ਵਾਲੇ ਸਰਪੰਚ ਨੇ, ਆਪਣੇ ਪਿੰਡ ਵਾਲੇ ਨੇ, ਉਹਨਾਂ ਨੇ ਸਾਡੀ ਬਾਂਹ ਫੜੀ ਪੂਰੀ।
ਜਿਹੜਾ ਮੰਜਾ ਪੀੜਾ ਤੁਹਾਡਾ ਸਾਰਾ ਸੜ ਗਿਆ ਆ, ਉਹਦੇ ਉਹ ਉਹਦੇ ਵਾਸਤੇ ਅਹ, ਕੋਈ ਪਿੰਡ ਵਾਲਿਆਂ ਨੇ ਤੁਹਾਨੂੰ ਦਿੱਤਾ ਉਹ?
ਜੋ ਮੰਜਾ ਪੀੜਾ ਪਿੰਡ ਵਾਲਿਆਂ ਨੇ ਪਿੰਡ ਵਾਲਿਆਂ ਮਦਦ ਕੀਤੀ ਹੈ ਕਿ ਪਤਾ ਨਹੀਂ ਕਿੱਥੋਂ ਉਹਨਾਂ ਦਿੱਤੇ, ਕਿੱਥੋਂ ਨਹੀਂ, ਸਾਰੇ ਮਤਲਬ ਹੁਣ ਪਿੰਡ ਵਾਲਿਆਂ ਨੇ ਮਦਦ ਕੀਤੀ ਸਾਡੀ। ਉਹ ਸਰਪੰਚ ਸਾਹਿਬ ਨੇ, ਜਿਹੜਾ ਸਰਪੰਚ ਹੈਗਾ ਆਪਣਾ ਚੈਨਾ ਸਰਪੰਚ।
ਤੇ ਚੈੱਕ ਤੁਹਾਡਾ ਕਿਹੜੀ ਤਰੀਕ ਦਾ?
ਇਹ ਹੈਗਾ ਜੀ ਮਤਲਬ ਪਤਾ ਨਹੀਂ ਪਰਸੋਂ ਨਾ ਕਿੰਨੀ ਤਰੀਕ ਦੀ ਤਰੀਕ ਦੇ- ਦੇ ਅੰਗਰੇਜ਼ੀ ਸੇ ਅਸੀਂ ਜਾਣਦੇ ਨਹੀਂ, ਮਤਲਬ ਪਰਸੋਂ ਦੀ ਗੱਲ ਆ। ਅ ਮਤਲਬ ਇਹ ਹੈਗਾ ਸੀ ਆਪਣਾ ਸ਼ੁੱਕਰ ਤੇ ਐਤਵਾਰ ਸੀ, ਮਤਲਬ ਨਹੀਂ ਐਤਵਾਰ ਨਹੀਂ ਹੋਣਾ, ਮਤਲਬ ਆਪਣੇ ਉਹ ਕਹਿੰਦੇ ਨੇ ਵੀ ਦੇ ਗਏ ਉਹ
ਹੂੰ।
ਹਾਂਜੀ, ਦੁਬਾਰਾ।
ਬੁੱਧ ਬੁੱਧਵਾਰ।
ਅੱਛਾ।
ਹਾਂਜੀ, ਕੋਈ ਮਦਦ ਵਾਸਤੇ ਕੋਈ ਆਇਆ ਤੁਹਾਡੇ ਕੋਲ?
ਹਾਂ ਜੀ, ਮਦਦ ਵਾਸਤੇ ਧਾਰੀਵਾਲ ਸਾਹਿਬ ਆਏ ਸੀ, ਉਹ ਸਰਪੰਚ ਉਹਨਾਂ ਨੇ ਮੰਗਾਏ ਸੀ, ਮਤਲਬ ਉਹ ਸਾਡੇ ਕੋਲ ਇੱਥੇ ਆਏ, ਉਹ ਪੰਜ ਲੱਖ ਦਾ ਸਾਨੂੰ ਚੈੱਕ ਦੇ ਗਏ ਆ, ਲੱਖ ਲੱਖ ਰੁਪਈਆ ਮਦਦ ਸਾਡੀ ਕਰ ਗਏ ਆ।
ਹੂੰ। ਤੇ ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰ ਰਹੇ ਹੋ?
ਬਾਕੀ ਮਦਦ ਪਿੱਛੇ ਇਹੋ ਮਦਦ ਕਰਨੇ ਵੀ ਸਾਡੀ ਮਦਦ ਕੀਤੀ ਜਾਵੇ। ਘੱਟ ਤੋਂ ਘੱਟ ਸਾਡਾ ਡੇਢ ਕਰੋੜ, ਡੇਢ ਪੁਆਇੰਟ ਦੋ ਕਰੋੜ ਦਾ ਨੁਕਸਾਨ ਹੋਇਆ, ਬਸ ਸਰਕਾਰ ਵੱਲੋਂ ਸਾਡੀ ਮਤਲਬ ਮਦਦ ਕੀਤੀ ਜਾਵੇ।
ਠੀਕ।
ਸਰ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਆ?
ਮੱਖਣਦੀਨ ਜੀ।
ਤੇ ਕੀ ਸਾਰਾ ਮੈਟਰ ਹੋਇਆ ਸੀ, ਥੋੜਾ ਜਿਹਾ ਦੱਸ ਦਿਓ। ਤੇ ਕੀ ਅ, ਲੱਗਦੇ ਹੋ ਤੁਸੀਂ ਉਹਨਾਂ ਦੇ?
ਇਹ ਭਾਈ ਆ ਸਾਡਾ ਜੀ।
ਅੱਛਾ, ਕੀ ਹੋਇਆ ਕੀ ਸੀ ਸਾਰਾ?
ਪਰਲਾ ਇਹ ਮਗਰ ਭੈਣ ਜੀ ਅੱਗ ਲੱਗੀ ਆਈ, ਨੌ ਸਾਢੇ ਨੌ ਵਜੇ ਦੀ ਗੱਲ ਆ।
ਹੂੰ।
ਨਾਲ ਹੀ ਹਨੇਰੀ ਆ ਗਈ।
ਅੱਛਾ।
ਇਹਨਾਂ ਕੋਲੋਂ ਤਾਂ ਬੱਚੇ ਨਿਕਲੇ, ਕੁਛ ਨਹੀਂ ਨਿਕਲਿਆ ਇਹਨਾਂ ਕੋਲੋਂ।
ਹੂੰ।
ਮਤਲਬ ਇੱਕ ਰਾਤ ਦਾ ਆਟਾ ਵੀ ਨਹੀਂ ਸੀ ਹੈਗਾ ਇਹਨਾਂ ਕੋਲ ਗਰੀਬਾਂ ਕੋਲ।
ਅੱਛਾ।
ਪਿੰਡ ਵਾਲਿਆਂ ਨੇ ਮਦਦ ਕੀਤੀ ਸਰਪੰਚ ਸਾਹਿਬ ਨੇ, ਅਗਲੀ ਗੱਲ ਦੇ ਨੇ।
ਮਤਲਬ ਇਹ ਜਿੰਨਾ ਇੱਥੇ ਇਸ ਸਮੇਂ ਸਮਾਨ ਨਜ਼ਰ ਆ ਰਿਹਾ, ਸਾਰਾ ਪਿੰਡ ਵੱਲੋਂ ਦਿੱਤਾ ਗਿਆ?
ਅਨ- ਸਾਰਾ ਪਿੰਡ ਵੱਲੋਂ ਦਿੱਤਾ ਗਿਆ।
ਸਰਪੰਚ ਵੱਲੋਂ ਕੀ ਮਦਦ ਕੀਤੀ ਗਈ?
ਸਰਪੰਚ ਨੇ ਹੈਲਪ ਕੀਤੀ ਸਾਰੀ, ਬਾਂਸ, ਤਰਪਾਲ, ਲੀੜਾ ਕੱਪੜਾ ਸਭ ਕੁਝ ਹੋਈ ਦੇਣ ਡਿਆ।
ਹੂੰ।
ਹੂੰ।
ਧਾਰੀਵਾਲ ਸਰਪੰਚ ਕੀ ਦਿੱਤੇ ਆ।
ਤੇ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਹੀ ਆ ਸਾਡੀ ਡੰਗਰਾਂ ਦੀ ਆ, ਰੋਟੀ ਰੋਟੀ ਦਾ ਮਸਲਾ, ਹੋਰ ਤਾਂ ਸਾਡਾ ਕੋਈ ਹੈ ਨਹੀਂ ਮਸਲਾ। ਜੇ ਸਾਡੇ ਡੰਗਰ ਹੋਣਗੇ, ਰੋਟੀ ਬੱਚੇ ਕਿੱਥੋਂ ਖਾਣਗੇ?
ਅਹ ਤੁਹਾਡਾ ਕੋਈ ਲਾਈਕ ਜਿਹੜੇ ਬੇਜ਼ੁਬਾਨ ਜਾਨਵਰ ਨੇ, ਉਹਨਾਂ ਦਾ ਵੀ ਕੋਈ ਨੁਕਸਾਨ ਹੋਇਆ ਹੈ?
ਉਹਨਾਂ ਦਾ ਬਹੁਤ ਜ਼ਿਆਦਾ ਜੀ, ਜ਼ਿਆਦਾ ਉਹਨਾਂ ਦਾ ਹੋਇਆ।
ਬਹੁਤ ਜ਼ਿਆਦਾ ਡੰਗਰ ਡੰਗਰਾਂ ਦਾ ਹੋਇਆ।
ਕੀ ਨੁਕਸਾਨ ਹੋਇਆ?
ਡੰਗਰ ਸਾਰੇ ਚਾਲੀ ਪੰਤਾਲੀ ਪੰਤਾਲੀ ਛਿਆਲੀ ਮਰ ਚੁੱਕੇ ਨੇ
ਅੱਛਾ।
ਬਾਕੀ ਕੁਝ ਜਿਹੜੇ ਸੜੇ ਉਹ ਸੜਨੇ।
ਪੰਜਾਂ ਪੰਜਾਂ ਘਰਾਂ ਦੇ ਜੀ।
ਅੱਛਾ।
ਕੋਈ ਸੜੇ, ਉਹ ਵੀ ਮਰਨ ਰਹੇ ਆ। ਸਾ- ਜ਼ਖਮੀ ਵੀ ਹੋਏ ਆ।
ਅੱਛਾ, ਜ਼ਖਮੀ ਵੀ ਹੋਇਆ ਕੋਈ? ਅੱਛਾ।
ਤਿੰਨ ਚਾਰ ਚਾਰ ਤਿੰਨ ਚਾਰ ਡੰਗਰਾਂ ਦੀ ਗਾੜੀ ਆ, ਉਹ ਵੀ ਜ਼ਖਮੀ ਆ।
ਅੱਛਾ।
ਨਾ ਮਰੇ ਨਾ ਜਿੰਦੇ ਆ। ਸਾਡੀ ਰੋਟੀ ਦਾ ਮਸਲਾ ਹੈ ਹੀ ਡੰਗਰਾਂ 'ਚ। ਨਾ ਸਾਡੀ ਕੋਈ ਨੌਕਰੀ ਹੈ, ਨਾ ਡਿਊਟੀ ਹੈ, ਨਾ ਪੈਲੀ ਹੈ, ਨਾ ਬੰਨਾ ਹੈ।
ਹੂੰ।
ਇਹ ਜਗ੍ਹਾ ਆਪਣੀ ਲਈ ਹੈ ਮਰ ਫਿਟ ਕੇ ਨਾ ਪੰਜਾਂ ਘਰਾਂ ਨੇ ਥੋੜੀ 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 ਕਰਕੇ।
ਠੀਕ ਠੀਕ ਹੈ। ਹਾਂਜੀ ਸਰ, ਆਪਣਾ ਨਾਮ ਦੱਸ ਕੇ, ਪਿੰਡ ਦਾ ਨਾਮ ਦੱਸ ਕੇ। ਹਾਂਜੀ
ਸੁਖਚੈਨ ਸਿੰਘ, ਸਰਪੰਚ ਪਿੰਡ ਅਦਲੀ ਵਾਲਾ ਜੀ। ਤਹਿਸੀਲ।
ਸਰ, ਜਿਹੜਾ ਇਹ ਇੱਕ ਮੈਟਰ ਆਇਆ ਸੀ ਕਿ ਇੱਧਰ ਕੁਛ ਅ- ਅਦਲੀਵਾਲ ਪਿੰਡ ਦੇ ਵਿੱਚ ਹੀ ਅੱਗ ਲੱਗੀ ਸੀ, ਜਿਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਬੇਜ਼ੁਬਾਨ ਜਾਨਵਰ ਜਿਹੜੇ ਨੇ ਉਹ ਵੀ ਉਹਦੇ ਵਿੱਚ ਜਲ ਚੁੱਕੇ ਨੇ, ਤੇ ਕੀ ਤੁਹਾਡੇ ਵੱਲੋਂ ਵੀ ਬਹੁਤ ਜ਼ਿਆਦਾ ਹੈਲਪ ਕੀਤੀ ਗਈ? ਕੀ ਹੈਲਪ ਕੀਤੀ ਗਈ ਤੁਹਾਡੇ ਵੱਲੋਂ?
ਇਹ ਬੀਤੀ ਰਾਤ ਜੀ, ਚਾਰ ਪੰਜ ਦਿਨ ਪਹਿਲਾਂ ਆਪਣਾ ਰਾਤ ਨੂੰ ਸਾਢੇ ਨੌ ਪੌਣੇ ਦਸ ਵਜੇ ਅਜੇ ਗੁਰੂ ਗੁੱਜਰ ਬਰਾਦਰੀ ਸੌਣ ਨਹੀਂ ਲੱਗੀ ਸੀ ਤੇ ਹਨੇਰ ਬਹੁਤ ਜ਼ਿਆਦਾ ਤੇਜ਼ ਆਇਆ ਜੀ।
ਹੂੰ।
ਇੱਕ ਕਿਲੋਮੀਟਰ ਹਟਵੀਂ ਅੱਗ ਆਈ ਬਹੁਤ ਤੇਜ਼, ਪਤਾ ਨਹੀਂ ਕਿੱਥੋਂ ਚੰਗਿਆੜਾ ਪਿਆ, ਉਹ ਸਿੱਧੀ ਉਹਨਾਂ ਦੇ ਡੇਰੇ 'ਚ ਆ ਜਾ ਵੜੀ ਜੀ। ਉਹਨਾਂ ਮਹਾਂ ਨਿਆਣੇ ਜੀ ਆਪਣੇ ਲੈ ਕੇ ਨਿਆਣੇ ਲੈ ਕੇ ਭੱਜੇ ਤੇ ਤੀਹ ਤੋਂ ਲੈ ਕੇ ਪੈਂਤੀ ਤੱਕ ਉਹਨਾਂ ਦੀਆਂ ਮੱਝਾਂ ਸੜ ਗਈਆਂ ਜੀ।
ਹੂੰ।
ਕੁਝ ਪੰਜ ਚਾਰ ਅਜੇ ਵੀ ਜ਼ਖਮੀ ਹੈ ਜੀ, ਉਹਨਾਂ ਦਾ ਇਲਾਜ ਚੱਲ ਰਿਹਾ ਜੀ। ਤੇ ਸਾਡੀ ਡਾਕਟਰ ਜਿਹੜੇ ਆ, ਡਾਕਟਰ ਵਿਸ਼ਾਲ ਹੁਣੀ ਸਾਡੇ ਵੈਟਰਨਰੀ ਅਫਸਰ ਆ, ਉਹਨਾਂ ਦੀ ਟੀਮ ਜਿੰਨੀ ਵੀ ਸਾਡੀ ਜ਼ਿਲ੍ਹੇ ਦੀ ਆ, ਉਹਨਾਂ ਬਹੁਤ ਮਦਦ ਕੀਤੀ ਹੈ ਜੀ। ਉੱਦਣ ਅਗਲੇ ਦਿਨ ਹੀ ਉਹ ਸੱਤ ਵਜੇ ਸਵਖਤੇ ਆ ਗਏ, ਸਾਰਾ ਦਿਹਾੜੀ ਦਿਹਾੜੀ ਰਾਤ ਵੀ ਰਹੇ, ਮਤਲਬ ਤਿੰਨ ਦਿਨ ਉਹਨਾਂ ਲਗਾਤਾਰ ਮਿਹਨਤ ਕੀਤੀ ਤੇ ਉਹਦੇ ਨਾਲ ਤਿੰਨ ਚਾਰ ਡੰਗਰ ਬਚ ਗਏ ਜੀ।
ਅੱਛਾ। ਤੁਹਾਡੇ ਵੱਲੋਂ ਕਿਸ ਤਰੀਕੇ ਦੀ ਮਦਦ ਕੀਤੀ ਗਈ ਇੱਕ ਸਰਪੰਚ ਦੇ?
ਸਾਡੇ ਵੱਲੋਂ ਉੱਦਣ ਰਾਤ ਵੀ ਅਸੀਂ ਜੀ ਗਏ, ਸਾਡੀ ਪੰਚਾਇਤ ਵੀ ਗਈ, ਹੋਰ ਵੀ ਸਾਡੇ ਜਿੰਨੇ ਮੋਤਬਰ ਆ ਉਹ ਵੀ ਸਾਰੇ ਗਏ ਜੀ। ਉੱਦਣ ਰਾਤ ਵੀ ਅਸੀਂ ਦੋ ਢਾਈ ਵਜੇ ਆਏ, ਚਲੋ ਜੋ ਹੋ ਸਕਿਆ ਅਸੀਂ ਉੱਦਣ ਵੀ ਕੀਤਾ, ਪਰ ਉੱਦਣ ਰਾਤ ਮੀਂਹ ਹਨੇਰੀ ਇੰਨਾ ਸੀ, ਸਾਡੇ ਕੋਲ ਖਾਸ ਨਹੀਂ ਹੋ ਸਕਿਆ। ਅਸੀਂ ਪਾਣੀ ਵਾਲੀਆਂ ਗੱਡੀਆਂ ਵੀ ਮੰਗਾਈਆਂ ਤੇ ਚਲੋ ਗੱਡੀ ਵੀ ਉੱਥੋਂ ਤੱਕ ਮਾੜਾ ਰਾਹ ਹੋਣ ਕਰਕੇ ਨਹੀਂ ਪਹੁੰਚ ਸਕੀ ਜੀ। ਤੇ ਫਿਰ ਅਸੀਂ ਸਵੇਰੇ ਸਵਖਤੇ ਗਏ ਜੀ, ਜਾ ਕੇ ਜਿੰਨਾ ਵੀ ਹੋ ਸਕਿਆ ਉਹਨਾਂ ਲਈ ਚਾਹ ਪਾਣੀ ਲੰਗਰ ਪਾਣੀ ਤਿਆਰ ਕੀਤਾ ਜੀ। ਉਹਨਾਂ ਨੂੰ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਸਾਰਾ ਪਿੰਡ ਤੁਹਾਡੇ ਨਾਲ ਹੈ ਜੀ।
ਤੇ ਜੇ ਹੁਣ ਅੱਗੇ ਵੀ ਉਹਨਾਂ ਨੂੰ ਕੋਈ ਮਦਦ ਦੀ ਲੋੜ ਪਏਗੀ ਤਾਂ ਪਿੰਡ ਵੱਲੋਂ ਤੇ ਤੁਹਾਡੇ ਵੱਲੋਂ ਮਨ- ਮਦਦ ਦੀ ਉਮੀਦ ਕਰ ਸਕਦੇ ਹੋ?
ਬਿਲਕੁਲ ਜੀ ਬਿਲਕੁਲ, ਮਤਲਬ ਗੁਰੂ ਰਾਮਦਾਸ ਦੀ ਕਿਰਪਾ ਨਾਲ ਸਾਡੇ ਪਿੰਡ 'ਚ ਬਹੁਤ ਏਕਾ ਜੀ। ਜੇ ਸਾਰੇ ਜਿੰਨੀਆਂ ਵੀ ਪਾਰਟੀਆਂ, ਸਾਰੀਆਂ ਨੇ ਪਾਰਟੀਆਂ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਉਹਨਾਂ ਦੇ ਸ਼ੈੱਡ ਤਿਆਰ ਕਰਨ ਡੇ ਹਾਂ ਜੀ। ਤੁਸੀਂ ਵੇਖ ਕੇ ਆਏ ਨੇ, ਉੱਥੇ ਮਿਸਤਰੀ ਲੱਗੇ ਉਹਨਾਂ ਦੇ ਜੀ। ਤੇ ਅਸੀਂ ਉੱਦਣ ਵੀ ਜਿੱਦਣ ਅੱਗ ਲੱਗੀ ਰਾਤ ਨੂੰ, ਉਹ ਤੋਂ ਅਗਲੇ ਦਿਨ ਹੀ ਉਹਨਾਂ ਦੀਆਂ ਤਰਪਾਲਾਂ, ਰੱਸੇ, ਜੋ ਵੀ ਉਹਨਾਂ ਦਾ ਉਸ ਵੇਲੇ ਵਰਤੋਂ ਦੀ ਮਤਲਬ ਸਮਾਨ ਹੀ, ਰਾਸ਼ਨ, ਮੰਜੇ, ਬਿਸਤਰੇ, ਲੀੜਾ ਕੱਪੜਾ ਸਭ ਕੁਝ ਮਤਲਬ ਅਸੀਂ ਪੰਜ ਸੱਤ ਘੰਟੇ 'ਚ ਉਹਨਾਂ ਨੂੰ ਸਾਰਾ ਮਤਲਬ ਮੰਗਾ ਕੇ ਦੇ ਦਿੱਤਾ ਸੀ ਜੀ।
ਠੀਕ।